ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 7-8 ਨਗ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ ਤੇ ਇੱਕ ਦੋ ਹੈਗੀਆਂ ਵਾ ਗੱਭਣਾਂ ਤਿਆਰ ਝੋਟੀਆਂ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਭਾਜੀ।
ਵਧੀਆ ਚਾਹੀਦਾ। ਹੋਰ ਮਨਜੋਤ ਵੀਰ?
ਬਸ ਵਧੀਆ।
ਠੀਕ ਠਾਕ?
ਹਾਂਜੀ।
ਚਲੋ ਵਧੀਆ ਚਾਹੀਦਾ। ਭਾਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9041796783 ਭਾਈ।
ਠੀਕ ਹੈ ਜੀ।
ਹਾਂਜੀ।
ਲਾਈਆਂ ਰੌਣਕਾਂ?
ਰੌਣਕਾਂ ਫਿਰ ਇਦਾਂ ਹੀ ਜੀ ਭਾਜੀ।
ਹਾਂ, ਲਓ ਜੀ ਬਾਬੇ, ਬੜਾ ਜ਼ਿਆਦਾ ਮੀਂਹ ਪੈ ਗਿਆ ਸਾਡੇ ਏਰੀਏ 'ਚ।
ਪਿਆ ਮੀਂਹ ਮੂੰਹ ਵਾਵਾ ਕਿ ਨਹੀਂ? ਹਾਂ, ਵਧੀਆ ਹੋ ਗਿਆ ਭਾਜੀ।
ਬੜਾ ਪੈ ਗਿਆ।
ਤੇ ਇਸ ਤਰ੍ਹਾਂ ਇਹ ਕਿ ਚਲੋ ਥੋੜਾ ਜਿਹਾ ਫਰਕ ਪੈ ਗਿਆ ਗਰਮੀ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਬੜੇ ਟਾਈਮ ਦੇ ਤਾਂ ਕਹਿਣਾ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਚਲੋ ਚੰਗਾ ਪਾ
ਜਾ ਕੱਢ ਦੇ ਪੁੱਤ ਸੰਗਲ ਜਾ।
ਕੱਢ ਦਿੰਦਾ ਭਾਜੀ।
ਗਿਆ ਮੀਂਹ ਬਾਅਦ ਚ।
ਹਾਂਜੀ।
ਹਾਂ, ਤੇ ਆਪਣੇ ਇੱਧਰ?
ਆਪਣੇ ਬੜਾ ਭਾਜੀ ਪਿਆ ਜੀ, ਬਹੁਤ ਜ਼ਿਆਦਾ ਪਿਆ ਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਆਪਾਂ ਫਿਰ ਆਹ ਝੋਟੀ ਤੋਂ।
ਹਾਂਜੀ ਹਾਂਜੀ ਭਾਜੀ। ਹਾਂਜੀ, ਇਹ ਤੋਂ ਕਰ ਲਓ।
ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਆ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਇਹ ਵੀਰ ਜੀ ਦੂਜਾ ਦੂਸਰਾ ਸੂਆ ਸੂਈ, ਪਹਿਲੇ ਦਾ ਹੀ ਇਹਦਾ 12 ਤੋਂ ਪਲੱਸ ਦਾ ਰਿਕਾਰਡ ਜੇ।
ਅੱਛਾ ਜੀ।
ਤੇ ਮੰਨ ਲਓ ਵੀ ਕੱਲ ਦੀ ਸੂਈ ਆ, ਕੱਲ ਸ਼ਾਮੀ 4 ਵਜੇ ਸੂਈ।
ਠੀਕ ਹੈ ਜੀ। ਅੱਛਾ ਜੀ, ਤੇ ਕਿੰਨਾ ਕੱਢਿਆ ਬੋਲਾ?
ਹਾਂਜੀ। ਬੌਲਾ ਭਾਜੀ ਸਾਰੀ ਨਹੀਂ ਸਾਫ ਕੀਤੀ, ਡੋਕੇ ਟਾਕੇ ਰਹਿਣ ਤੇ ਆ।
ਹਾਂਜੀ।
4 ਕਿਲੋ ਰਾਤੀ ਕੱਢਿਆ ਤੇ 3.5 4 ਕਿਲੋ ਸਵੇਰੇ ਕੱਢਿਆ ਬੱਚੇ ਜਗਾ ਕੇ।
ਠੀਕ ਹੈ, ਯਾਨੀ ਕਿ ਠੀਕ ਹੈ ਜੀ।
ਸਾਰੀ ਨਹੀਂ ਸਾਫ ਕੀਤੀ। ਬਾਕੀ ਚੋਣ ਚੋਆ ਬਹੁਤ ਜ਼ਿਆਦਾ ਜੀ,
ਠੀਕ, 8-9 ਲੀਟਰ ਹੈਗਾ ਕਿ ਬੋਲਾ?
9-10 ਕਿਲੋ ਹੀ ਹੋਊਗਾ।
ਠੀਕ ਹੈ। ਲਓ ਜੀ, 9 ਤੋਂ 10 ਲੀਟਰ ਬੋਲਾ ਹੀ ਬੋਲਾ ਤਿਆਰ ਆ।
ਹੁਣ ਬੱਚਾ ਲਾ ਕੇ ਵਿਖਾਵਾਂ ਪਹਿਲਾਂ। ਹੈਂ ਭਾਜੀ।
ਤੇ ਲਾ ਲਓ, ਲਾਓ, ਕੋਈ ਗੱਲ ਨਹੀਂ।
ਲਾ ਦੋ, ਲਾ ਦੋ ਬੱਚਾ ਕੋਈ।
ਲੈ ਹੈ ਬਾਈ, ਜੈਡ ਬਲੈਕ ਜੇ। ਸੂਆ ਭਾਈ ਦੂਜਾ ਸੂਈ?
ਦੂਜਾ ਭਾਜੀ, ਇਸ ਤਰ੍ਹਾਂ ਮੈਂ ਥੱਲੇ ਬਹਿ ਜਾਓ, ਐਡੀ ਠੰਡੀ ਸੀਲ ਝੋਟੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦੂਜਾ ਸੂਆ।
ਚੱਲ ਮਨਜੋਤ ਸਿਆਂ, ਲਾ ਬੱਚਾ।
ਇਹ ਜਵਾਕ ਹੀ ਹੈਗਾ ਪਿੱਛੇ ਭਾਜੀ?
ਇਹ ਭਾਈ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜਾਂ ਬਿਲਕੁਲ ਅਜੇ ਤਾਜ਼ਾ ਜੇ।
ਹਾਂਜੀ। ਐਡੀ ਠੰਡੀ ਹੈ ਨਾ, ਭਾਵੇਂ ਬੱਚਾ ਉੱਥੇ ਆ ਤੇ ਇਸ ਤਰ੍ਹਾਂ ਬਹਿ ਜਾਓ ਥੱਲੇ।
ਹਾਂਜੀ। ਅੱਛਾ ਜੀ।
ਹਾਂ।
ਇਹ ਪਸ਼ੂ ਦਾ ਬਹੁਤ ਵਾਧਾ ਹੁੰਦਾ।
ਹਾਂਜੀ। ਥੱਲੇ ਚੱਲ।
ਲਓ ਜੀ, ਆਹ ਵਾਲਾ ਮੇਲ ਕਾਫ ਤੇ ਜੈਡ ਬਲੈਕ ਬੱਚਾ ਪਾਇਆ ਇਹਨੇ ਵੀ। ਇਹ ਕਿੰਨਾ ਭਰੂਗੀ ਦੁੱਧ ਭਾਜੀ ਐਤਕੀ?
ਭਾਈ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ, 13-14 ਕਿਲੋ ਤੇ ਭਰੂਗੀ ਝੋਟੀ ਦੁੱਧ।
ਅੱਛਾ ਜੀ।
ਝੋਟੀ ਦੀ ਸਿਫਤ ਬੜੀ ਆ ਉਦਾਂ।
ਠੀਕ ਹੈ, ਠੀਕ ਹੈ। ਲਓ ਜੀ, 13-14 ਲੀਟਰ ਦੁੱਧ ਭਰੂਗੀ ਤੇ 12 ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਇਹਦਾ। ਤੇ ਹੈ ਵੀ ਠੰਡੀ ਧੀਰੀ ਆ।
ਕਿੱਦਾਂ ਮਨਜੋਤ?
ਵਧੀਆ।
ਠੀਕ ਠਾਕ?
ਹਾਂਜੀ।
ਕਿੰਨੀਆਂ ਛੁੱਟੀਆਂ ਰਹਿ ਗਈਆਂ?
ਛੁੱਟੀਆਂ ਥੋੜ੍ਹੀਆਂ ਰਹਿ ਗਈਆਂ।
ਥੋੜੀਆਂ ਰਹਿ ਗਈਆਂ।
ਉਸੇ ਮਾਰ।
ਅੱਗੇ ਬੰਦ ਐਂ
ਲਓ ਬਈ, ਲਾਗੇ ਤੋਂ ਤੁਹਾਨੂੰ ਪਸਮਾ ਚੈੱਕ ਕਰਾਉਂਦੇ ਆਪਾਂ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ।
ਦੇਖੋ ਭਾਜੀ,
ਉਧਰ ਹੀ ਸਾਈਡ ਤੋਂ ਦਿਖਾ ਦਿਓ।
ਇਹ ਵਿਖਾਈਏ
ਇੱਕ ਮਿੰਟ, ਪਹਿਲਾਂ ਪਸਮਾ ਦਿਖਾਈਏ ਥਣਾਂ ਦਾ।
ਸਮਾ ਵਿਖਾਓ
ਲਓ ਲਓ ਭਾਜੀ, ਪਸਮਾ ਤੇ ਨਾੜਾਂ ਨੂੜਾਂ ਚੱਡੇ ਤੇ ਕਰੋ ਚੈੱਕ ਤੁਸੀਂ। ਤੇ ਮਾਰ ਦੋ ਧਾਰਾਂ ਭਾਜੀ। ਅਗਲੇ ਥਣਾਂ ਦੀਆਂ ਬਾਈ ਧਾਰਾਂ ਜਿਆ ਵਾਲੀਆਂ।
ਮੋਗਾ ਹੀ ਛੁੱਟ ਪਿਆ।
ਮੋਗਾ ਹੀ ਆ ਸਾਣਾ, ਮੋਟਰ ਹੀ ਆ ਕੇ।
ਹਾਂਜੀ।
ਬਿਲਕੁਲ ਸਾਫ਼ ਧਾਰਾਂ ਜੇ ਤੇ ਆਹ ਵਾਲੇ ਮਗਰਲੇ ਥਣਾਂ ਦੀ ਚਵਾਈ ਜੇ।
ਲੈ ਮਨਜੋਤ ਨੂੰ ਵਿਖਾਈਏ, ਵੇਖ ਮਨਜੋਤ ਮਾਰ।
ਆਹ ਮਨਜੋਤ ਚੋ ਪੁੱਤ ਓਏ, ਪਰਾਂ ਨੂੰ ਹੋ ਕੇ ਬਹਿ ਮਾੜਾ ਜਿਹਾ।
ਅਗਲੇ ਨਾਲ ਅਗਲਾ ਪੁੱਤ, ਅਗਲੇ ਨਾਲ ਅਗਲਾ।
ਆਹ।
ਲਓ ਬਾਈ, ਆਪਾਂ ਭਾਵੇਂ 7-8 ਸਾਲ ਦਾ ਹੀ ਬੱਚਾ ਬਿਠਾ ਦੋ ਥੱਲੇ।
ਹੂੰ।
ਹਾਂ, ਬਿਲਕੁਲ ਗੋਲ ਧਾਰਾਂ, ਪਤਲੀ ਚਵਾਈ।
ਆਹ ਹੈ ਗੱਲਬਾਤ। ਜੱਗਿਆ ਮਾਰ, ਤੂੰ ਵੀ ਜੱਗਿਆ ਕਰੀ, ਤੂੰ ਵੀ ਧਾਰਾਂ ਮਾਰ।
ਜੱਗੇ ਵੀਰ ਮਾਰ ਕੇ ਵਿਖਾ। ਹੁਣ ਕੀ ਭਾਜੀ, ਇਹ ਤਾਂ ਰੱਸਾ ਸੁੱਟ ਕੇ ਭਾਵੇਂ ਵਿਹੜੇ 'ਚ ਖਿਲਾਰ ਕੇ ਚੋਦੋ।
ਲਓ ਬਾਈ ਜੀ, ਕਰੋ ਚੈੱਕ।
ਜੱਗੇ ਭਾਜੀ ਹੈ ਚਵਾਈ।
ਬਹੁਤ ਹੀ ਜ਼ਿਆਦਾ ਨਰਮ ਚਵਾਈ ਜੇ।
ਹਾਂਜੀ,
ਮਗਰਲਿਆਂ ਦੀ ਮਾਰ ਦੇ।
ਆ ਵੇਖੋ, ਬਿਲਕੁਲ ਗੋਲ ਧਾਰਾਂ ਆ ਹੁੰਦੀ ਚਵਾਈ, ਕੋਈ ਸ਼ੱਕ ਨਹੀਂ, ਇੱਕ ਨੰਬਰ ਪਾਸ ਆ।
ਬਿਲਕੁਲ ਬਿਲਕੁਲ ਭਾਜੀ। ਹਾਂਜੀ, ਖੋਲ ਕੇ ਵਿਖਾਵਾਂ ਭਾਜੀ ਹੁਣ?
ਖੋਲੋ ਬਾਈ ਜੀ।
ਠੀਕ ਹੈ।
ਇਹਨੂੰ ਪਿੱਛੇ ਕਰ ਦਈਏ।
ਹਾਂ, ਹੁਣ ਬਣੀ ਗੱਲ।
ਲਓ ਜੀ, ਕਰੋ ਚੈੱਕ, ਜੈਡ ਬਲੈਕ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਆ ਗਈਆਂ। ਭਾਜੀ ਕਰਮ ਵਾਲੀ ਨੇ ਬੁੜੇ ਬੜੇ ਵੀ ਨੀ ਚੁੱਕੇ ਜਿੱਦਣ ਆ ਗਈ ਆ ਧਾ ਤੇ ਇਹ ਚੱਪਕਾਂ ਵਰਗਾ ਹੀ ਬਹਾਨਾ ਲਾਇਆ ਵਾ।
ਹਾਂਜੀ, ਬੋਲਾ ਭਾਜੀ ਸਾਲੋ ਸਟਾਰਟਿੰਗ ਹੀ ਬੜੀ ਚੰਗੀ ਇਹਦੀ।
ਅੱਛਾ ਜੀ।
ਤੁਹਾਨੂੰ ਪਤਾ ਹੁਣ ਗਰਮੀ ਗੁਰਮੀ ਆ, ਐਨ ਨੂੰ ਤੋਰ ਲਈ।
ਹਾਂਜੀ ਹਾਂਜੀ, ਤੋਰ ਲਓ ਕੋਈ ਨੀ ਬਾਹਰ ਨੂੰ।
ਆਹ।
ਆਪਾਂ ਵੀ ਦੂਜੇ ਡੰਗ ਸਾਫ਼ ਕਰਦੀ ਤੇ ਡੋਕੇ ਹੀ ਰਹਿਣ ਤੇ ਥੱਲੇ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਥਣ ਥੁਣ ਕੱਲਾ ਕੱਲਾ ਲੱਗਾ ਵਾ।
ਇਹ ਭਾਜੀ ਇਦਾਂ ਦੀ ਠੰਡੀ ਸੀਲ ਝੋਟੀ ਆ।
ਅੱਛਾ ਜੀ।
ਇਹ ਪਤਾ ਲੱਗਾ, ਆ ਵੇਖੋ, ਭਾਵੇਂ ਇੱਥੇ ਥੱਲੇ ਆ ਵੇਖੋ,
ਲਓ ਜੀ, ਜਿੱਥੇ ਮਰਜ਼ੀ ਤੁਹਾਡਾ ਜੀ ਕਰਦਾ ਉੱਥੇ ਖਿਲਾਰ ਕੇ ਇਹਨੂੰ ਚਵਾਈ ਕਰ ਸਕਦੇ ਜੇ।
ਫਿਰ ਰੱਸਾ ਸੁੱਟ ਕੇ ਨਾ, ਆ ਵੇਖੋ, ਆ ਵੇਖ,
ਠੀਕ ਹੈ। ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਵਾ,
ਹੂੰ।
ਇਧਰ ਆ ਨਹੀਂ।
ਪਸ਼ੂ ਤੇ ਚਲੋ ਬਥੇਰੇ ਲੱਭ ਜਾਂਦੇ ਆ।
ਦੇਖੋ ਭਾਜੀ,
ਹੂੰ।
ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ।
ਹੂੰ।
ਆ ਜਾ, ਆ ਲੈ ਖਲੋਇਆ।
ਹੈ ਗੱਲਬਾਤ।
ਪਜਾਮਾ ਬਦਲਣਾ।
ਕੋਈ ਨਹੀਂ ਬਦਲਿਆ ਤੁਸੀਂ।
ਜਾਂ ਤੂੰ ਇਦਾਂ ਹੀ ਕੋਈ ਨਹੀਂ।
ਲਓ ਬਾਈ ਜੀ, ਨਾਲ ਨਾਲ ਹੀ ਜਾਊਗੀ ਵੇਖੋ।
ਬੜੀ ਭਾਈ ਚੰਗੀ ਝੋਟੀ ਆ, ਜਿਹੜਾ ਵੀਰ ਲੈ ਜੂ ਨਾ,
ਹੈ ਗੱਲਬਾਤ।
ਠੀਕ ਹੈ ਜੀ।
ਇਹ ਆ ਵੀ ਯਾਦ ਕਰਿਆ ਕਰੋ ਵੀ ਬਗੀਚੇ ਵੀਰ ਕੋ ਝੋਟੀ ਲਿਆਂਦੀ ਸੀ।
ਠੰਡੇ ਸੁਭਾਅ ਦੀ ਆ ਵੀ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦੀ। ਉਹ ਬੱਚਾ ਹੀ ਤੇਰਾ ਪੁੱਤ।
ਲਓ ਜੀ, ਖੁੱਲਾ ਹੀ ਸੁਭਾਅ ਠੰਡਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਜਿਹੜਾ ਬਿੰਦੀਆਂ ਵਾਲਾ ਚੱਡਾ ਆ ਗਿਆ ਜੋ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ 13-14 ਲੀਟਰ ਵਾਲੀ ਆ, ਬਾਕੀ ਕੋਈ ਵੀਰ ਸਾਂਭ ਕਰੂਗਾ ਤੇ ਚਲੋ ਉਹ ਵੱਧ ਵੀ ਚੋ ਸਕਦਾ।
ਅੱਜ ਬਾਕੀ ਭਾਜੀ ਅੱਗੋਂ ਸੇਵਾ ਏ।
ਹਾਂਜੀ ਹਾਂਜੀ।
ਬਾਕੀ ਚਲੋ ਵੀਰ ਸਾਡੇ ਤੋਂ ਸਿਆਣੇ ਆ ਨਾ, ਵੇਖ ਹੀ ਲੈਣਾ ਏ।
ਹਾਂਜੀ।
ਫੜੀ ਜੱਗੇ ਵੀਰ, ਪੂਛ ਫੜ ਮਾੜੀ ਜੀ।
ਲਿਆਓ ਭਾਜੀ, ਵੇਖੋ ਜੱਗੇ ਭਾਜੀ,
ਲਓ ਭਾਜੀ, ਕਰੋ ਜੀ ਚੈੱਕ ਤੁਸੀਂ ਚੱਡਾ ਚੁੱਡਾ ਤੇ ਐਨ ਗਾਵਾਂ ਵਰਗਾ ਲੱਗਾ ਪਿਆ।
ਇੱਥੋਂ ਤੱਕ ਭਾਜੀ ਬਣੀ ਸੀ ਝੋਟੀ।
ਅੱਛਾ ਜੀ।
ਇਹ ਸਿਰਫ ਇਹ ਆ ਵੀ ਆਪਾਂ ਤੁਹਾਨੂੰ ਪਤਾ ਡੱਕਣ ਵਾਲਾ ਨਹੀਂ ਕੰਮ ਰੱਖਿਆ ਤੇ
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਹੂੰ।
ਡੱਕ ਕੇ ਵੀਡੀਓ ਨਹੀਂ ਪਾਉਣੀ।
ਤਾਂ ਹੀ ਤੇ ਲੋਕ ਮਾਣ ਕਰਦੇ ਆ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਹਾਂ, ਇਹ ਤਾਂ ਸਾਡੇ ਸਾਹਮਣੇ ਦੋ ਫੋਨ ਆ ਗਏ ਤੁਹਾਨੂੰ ਵੀ।
ਹਾਂਜੀ, ਤੁਹਾਡੇ ਸਾਹਮਣੇ ਹੁਣ ਵੀ ਆਉਣ ਡਿਆ ਫੋਨ
ਹੂੰ।
ਹਾਂਜੀ ਹਾਂਜੀ।
ਆਪਣੇ ਵੱਲੋਂ ਤੇ ਵੀਰ ਵੱਲੋਂ ਤੁਹਾਡੇ ਸਾਹਮਣੇ ਡਿਆ ਸੀ ਕਹਿਣ।
ਹਾਂਜੀ, ਤੇ ਇਹਦਾ ਮੁੱਲ ਭਾਜੀ ਦੱਸੀਏ ਕੀ ਕਰਨਾ ਫਿਰ?
ਵੀਰ ਜੀ, ਜਿਸ ਤਰ੍ਹਾਂ ਦੀ ਝੋਟੀ ਆ, ਇਹੋ ਜਿਹੀਆਂ ਝੋਟੀਆਂ ਮੰਨ ਲਓ ਇੱਕ 20 20 ਦੀਆਂ ਵੀ ਡਈਆਂ ਵਿਕਣ ਹਨਾ।
ਹਾਂਜੀ। ਅੱਛਾ ਜੀ।
ਤੇ ਬਾਕੀ ਮਨਜੋਤ ਸਿੰਘ ਆ ਜਾ, ਦੱਸ ਮੁੱਲ ਕਿੰਨਾ ਇਹਦਾ?
ਲਓ ਜੀ, ਰੇਟ ਦੱਸੂਗਾ ਮਨਜੋਤ ਵੀਰ।
ਮੁੱਲ ਇਹਦਾ ਕਰਦੇ ਲੱਖ ਰੁਪਈਆ।
ਲੱਖ ਨਹੀਂ ਕਰੀਏ ਜਾਇਜ਼,
ਹਾਂਜੀ। ਚਲੋ 95 ਦੀ ਦੇ ਦਈਏ।
ਉਹ ਜਾਂਦੀ ਜਾਇਜ਼ ਹੀ ਮਾਤਨ।
ਚਲੋ 90 ਲਾਸਟ ਦੇ ਦਾਂਗੇ।
ਭਾਜੀ ਹਾਂ ਨਾ 90,000 ਚੋਂ ਰੁਪਈਆ 100 ਛੋਟ ਕਰ ਦਾਂਗੇ ਆਪਾਂ।
ਠੀਕ ਆ। ਲਓ ਵੀ ਸੱਜਰ ਸੂਈ, ਪਿੱਛੇ ਮੇਲ ਕਾਫ ਤੇ 90,000 ਚੋਂ 100 ਰੁਪਈਆ ਬਾਈ ਕਹਿੰਦਾ ਕਿ ਲੈਣ ਦੇਣ ਵਾਲਾ ਰੇਟ, ਲੈਣ ਦੇਣ ਵਾਲਾ ਹੀ ਆ, ਬਿਲਕੁਲ ਤਾਜ਼ੀ ਆ, ਬਿਲਕੁਲ ਹੀ ਗਿੱਲਾ
ਹਾਂਜੀ, ਬਿਲਕੁਲ ਗਿੱਲਾ ਨਾੜੂ ਭਾਜੀ। ਆ ਗਿੱਲਾ ਨਾੜੂ ਜੀ ਬਿਲਕੁਲ ਵਿਖਾ ਦਿਓ ਭਾਜੀ।
ਤਾਜੀ ਉਦਾਂ ਪਤਾ ਲੱਗਣ ਡਿਆ।
ਨਾੜੂਗਾ। ਵੇਖੋ ਜੀ, ਕਰੋ ਜੀ ਚੈੱਕ, ਗਿੱਲਾ ਜੇ ਜਵਾਕ ਨੂੰ ਪਤਾ ਨਹੀਂ ਲੱਗਣ ਦਿਆ ਦੁੱਧ ਚੁੰਗਦਾ ਜੀ।
ਬਹੁਤ ਚੰਗੀ ਝੋਟੀ ਆ ਇਹ ਵੀ, ਸੀਲੀਆਂ ਬੜੀਆਂ ਇਹਦੇ ਵਿੱਚ।
ਠੀਕ ਹੈ, ਠੀਕ ਹੈ। ਖੂਬੀਆਂ ਹਾਂ
ਹਾਂ, ਬਹੁਤ ਖੂਬੀਆਂ ਜ਼ਿਆਦੀਆਂ ਵੀ ਮੰਨ ਲਓ, ਨਹੀਂ ਤੇ ਭਾਜੀ ਮੰਨ ਲਓ ਬੱਚਾ ਕਿਤੇ ਹੋਵੇ ਡੰਗਰ ਥੱਲੇ ਨਹੀਂ ਬਹਿਣ ਦਿੰਦਾ ਹੈ।
ਨਹੀਂ ਬਹਿਣ ਦਿੰਦਾ, ਨਹੀਂ ਬਹਿਣ ਦਿੰਦਾ।
ਮਨਜੋਤ ਸਿੰਘ ਇਸ ਤਰ੍ਹਾਂ ਫੇਰ ਭਾਜੀ ਉਹਨਾਂ ਨੂੰ ਦਿਖਾ ਬਹਿ ਧਾਰ ਡਰਦੀ ਨਹੀਂ
ਲਓ ਬਾਈ ਜੀ, ਫੇਰ ਭਾਵੇਂ ਜਿੰਨੀ ਜਿਹੜਾ ਮਰਜ਼ੀ ਉੱਠ ਕੇ ਬਹਿ ਜਾਓ।
ਧਾਰ
ਆਹ ਜੀ ਕਰੋ ਜੀ ਚੈੱਕ। ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਚੀਜ਼ਾਂ ਬਹੁਤ ਘੱਟ ਲੱਭਦੀਆਂ, ਪਰ ਪਸ਼ੂ ਬਥੇਰੇ ਲੱਭ ਜਾਂਦੇ ਆ।
ਚੱਲ ਜੋ ਸਿੰਘ। ਹਾਂਜੀ, ਲੱਭ ਜਾਂਦੇ। ਹਾਂਜੀ ਭਾਜੀ,
ਤੇ ਆਹ ਵੈੜ ਭਾਜੀ ਕਿਵੇਂ ਆ?
ਇਹ ਭਾਜੀ ਸੂਈ ਜੇ 1.5 ਤੋਂ 1.75 ਮਹੀਨਿਆਂ ਦੇ ਵਿੱਚ, ਤੇ ਮੰਨ ਲਓ ਵੀ ਬੱਚਾ ਇਹਦਾ ਗਿਆ ਜੇ ਮਰ, ਚਿੱਚੜ ਬਹੁਤ ਜ਼ਿਆਦਾ ਸੀ ਬੱਚੇ ਨੂੰ ਤੇ ਬੱਚਾ ਇਹਦਾ ਮਰ ਗਿਆ ਜੇ, ਅਜੇ 5-6 ਦਿਨ ਹੋ ਗਿਆ ਜੇ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ। ਸੂਈ ਨੂੰ ਨਾ
ਹਾਂਜੀ, ਨਹੀਂ ਸੂਈ ਨੂੰ ਨਹੀਂ, ਬੱਚੇ ਮਰੇ ਨੂੰ।
ਬੱਚਾ ਮਾਰਿਆ।
ਬੱਚੇ ਮਰੇ ਨੂੰ। ਠੀਕ ਆ, ਠੀਕ ਆ।
ਹਾਂਜੀ, ਤੇ ਦੁੱਧ ਦੇ ਥੱਲੇ ਮੰਨ ਲਓ ਵੀ 10 ਤੋਂ ਪਲੱਸ ਹੀ, ਹੁਣ ਆਪਾਂ 9 ਕਿਲੋ ਹੀ ਦੱਸਾਂਗੇ, ਠੀਕ ਹੈ ਨਾ?
ਅੱਛਾ ਜੀ, ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬੜਾ ਤਕੜਾ, ਵੇਲ ਵੂਲ ਕਰੋ ਚੈੱਕ, ਐਨ ਸਿੱਧੀ ਇੱਕ।
ਹਾਂਜੀ,
ਸੂਈ ਕਿੰਨੇ ਟਾਈਮ ਦੀ ਆ?
ਸੂਈ ਭਾਈ 1.5 1.75 ਮਹੀਨੇ ਦੀ ਹੈ।
ਠੀਕ।
ਹਾਂਜੀ
ਤੇ ਇਸ ਟਾਈਮ ਜਿਹੜਾ ਮੌਕੇ ਤੇ 9 ਲੀਟਰ ਦੁੱਧ ਬਿਲਕੁਲ ਤਿਆਰ, ਫਾਰਮ ਵਾਲੀ ਵੈੜ ਤੇ ਹੈ ਵੀ ਬੋਦੀ ਵਾਲੀ ਜੇ।
ਹਾਂਜੀ, ਫਾਰਮ ਵਾਲੀ ਆ ਚਵਾਈ।
ਸੂਆ ਭਾਜੀ ਪਹਿਲਾ ਕਿ ਦੂਜਾ ਸੂਈ?
ਇਹ ਵੀਰ ਜੀ ਮੇਰੇ ਹਿਸਾਬ ਨਾਲ ਪਹਿਲਾਂ ਹੀ ਸੂਈ ਆ, ਮੈਂ ਇਹ ਨਹੀਂ ਪੁੱਛਿਆ, ਮੈਂ ਤੁਹਾਨੂੰ ਝੂਠ ਬੋਲੀ ਜਾਵਾਂ।
ਅੱਛਾ, ਠੀਕ ਹੈ, ਠੀਕ ਹੈ।
ਤੁਹਾਡੇ ਸਾਹਮਣੇ ਹੀ ਆ, ਕਿਸੇ ਵੀਰ ਦੇ ਵੀ ਪਹਿਲਾਂ ਦੂਜਾ ਹੀ ਹੋਊ, ਪਹਿਲਾਂ ਲੱਗਦੀ।
ਬਾਕੀ ਥਾਣਾ ਥੋੜਾ ਤਾਂ ਪਹਿਲਾਂ ਹੀ ਲੱਗਦੀ ਆ।
ਹਾਂਜੀ ਭਾਜੀ, ਬਾਕੀ ਠੰਡੀ ਸੀਲ ਬੜੀ ਭਾਜੀ ਇਹ ਵੀ।
ਲਓ ਬਾਈ ਜੀ, ਕੱਦ ਕਾਠ ਜਿਹੜਾ। ਅੱਛਾ ਜੀ।
ਮਨਜੋਤ ਸਿੰਘ ਵਿਖਾ ਪੈ ਗਈ,
ਲਓ ਜੀ, ਸੀਲੀਆਂ ਸੁਲੀਆਂ ਵੈੜ ਚੇਚੇ ਵੀ ਬਹੁਤ ਆ, ਇਹ ਵੀ ਠੰਡੀ ਧੀਰੀ ਆ।
ਧਾਰ ਨਹੀਂ ਮਾਰਦਾ।
ਠੀਕ ਹੈ, ਠੀਕ ਹੈ ਜੀ। ਆਹ ਵੇਖੋ, ਬਾਕੀ ਗਾਵਾਂ ਤੁਹਾਨੂੰ ਪਤਾ ਕਿ ਪੋਲੀਆਂ ਹੁੰਦੀਆਂ।
ਹਾਂ, ਮਾਰਦੀਆਂ ਕਿਉਂ ਜੀ?
ਨਹੀਂ, ਦੋ ਨਹੀਂ ਮਾਰਦੇ।
ਕਿਉਂ ਤੂੰ ਜੋ ਚੱਲ ਆ ਜਾ, ਮੈਂ ਮਾਰ ਕੇ ਦਿਖਾਉਣਾ।
ਚੱਲ ਕੋਈ ਨਹੀਂ ਫਿਰ।
ਲਓ ਜੀ,
ਉੱਥੇ ਮਾਰ ਲੈਣੇ।
ਇਹ ਸ਼ਕੀਨ ਮਈਆਂ ਦਾ ਜ਼ਿਆਦਾ।
ਬੋਦੀ ਹੈ।
ਹਾਂ।
ਅੱਛਾ ਅੱਛਾ।
ਹਾਂਜੀ,
ਲਓ ਭਾਜੀ, ਵੇਲ ਵੂਲ ਦੀ ਬੜੀ ਜ਼ਿਆਦਾ ਚੰਗੀ ਆ।
ਬਹੁਤ ਚੰਗੀ ਭਾਜੀ ਵੈੜ ਆ। ਵੈੜ ਕੋਈ ਵੀਰ ਸਾਂਭ ਵਾਲਾ ਲੈ ਗਿਆ ਨਾ।
ਠੀਕ ਹੈ, ਠੀਕ ਹੈ। ਹਾਂਜੀ, ਸਾਂਭ ਘੱਟ ਕੀਤੀ ਜਾਂਦੀ ਜੇ ਕੋਈ।
ਹਾਂਜੀ, ਤੇ ਸਾਂਭ ਕੀਤਿਆਂ ਦੁੱਧ ਫੇਰ 12-13 ਕਿਲੋ ਦੇਈ ਜਾਣਾ, ਗਰਮੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਾਂ ਜਿੰਨਾ ਕੁ ਮੁੱਲ ਪਾਉਣਾ, ਇਹਨੇ ਦੀ ਟੋਕੜ ਵੀ ਨਹੀਂ ਆਉਂਦੀ।
ਅੱਛਾ ਜੀ।
ਹਾਂਜੀ,
ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰ ਸਕਦੇ ਜੀ, ਇਹਦੇ ਗੁਲਾਬੀ ਥਣ ਆ ਗਿਆ, ਕੱਲਾ ਕੱਲਾ ਥਣ ਲੱਗਾ ਵੈੜ ਨੂੰ।
ਬਹੁਤ ਭਾਜੀ ਚੰਗੀ ਵੈੜ ਆ, ਕੋਈ ਕਮੀ ਵਾਲੀ ਨਹੀਂ ਗੱਲ ਇਹਦੇ ਚ ਹੈਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਆਹ ਵਾਲੀ ਅਗਲੇ ਥਣਾਂ ਦੀ ਵੇਖ ਲਓ ਜੀ ਚਵਾਈ। ਤੇ ਵਹਿੜਾਂ ਦਾ ਤੁਹਾਨੂੰ ਪਤਾ ਹੀ ਆ ਕਿ ਜ਼ਿਆਦਾਤਰ ਪੋਲੀਆਂ ਹੀ ਨਿਕਲਦੀਆਂ ਵਾ ਕਰਮਾਂ ਵਾਲੀਆਂ। ਵੇਖੋ ਗੋਲ ਧਾਰਾਂ ਜੇ। ਤੇ ਕੀ ਮੁੱਲ ਭਾਜੀ ਕਰਨਾ ਇਹਦਾ ਫਿਰ?
ਮਨਜੋਤ ਸਿੰਘ ਦੱਸ ਓਏ।
ਇਹਦਾ ਮੁੱਲ 30,000 ਜੀ।
30 ਨਹੀਂ, ਜਾਇਜ਼ ਕਰੀਏ।
ਹਾਂਜੀ,
ਚਲੋ 25 ਦੀ ਦੇ ਦਈਏ।
ਲਾਸਟ ਭਾਜੀ 25,000 ਦੀ ਆਪਾਂ ਦੇਣੀ ਆ।
ਅੱਛਾ,
ਹਾਂਜੀ, ਹਾਂ ਨਾ ਬਸ।
ਠੀਕ ਆ। ਲਓ ਭਾਜੀ, ਹਾਂ ਨਾ ਹੀ 25,000 ਦੀ ਦੇਣੀ ਆ ਤੇ ਛੋੜ ਚਲੋ ਥੋੜੀ ਬਹੁਤੀ ਕਰ ਦਿਓ।
ਹਾਂਜੀ ਹਾਂ, ਰੁਪਈਆ 150 ਕਰਾਂਗੇ, ਇਹ ਤੋਂ ਘੱਟ ਨਹੀਂ ਵੈੜ ਦੇਣੀ।
ਅੱਛਾ ਜੀ,
ਵੈੜ ਆਪਾਂ ਮੰਨ ਲਓ 4 ਦਿਨ ਸਾਂਭ ਕੇ ਦੁੱਧ 12-13 ਕਿਲੋ ਕਰਕੇ ਦੂਜੀ ਵੀਡੀਓ ਚਲੋ ਵੇਖੀ ਵਧੀਆ, ਦੂਜੀ ਚ ਨਹੀਂ ਤੇ ਮੁੱਲ ਇਹਦਾ 35,000 ਹੀ ਲਾਸਟ ਹੋਊਗਾ।
ਅੱਛਾ ਜੀ, ਅੱਛਾ ਜੀ।
ਹਾਂਜੀ
ਲਓ ਭਾਜੀ, 10,000 ਸਾਂਭ ਛੱਡਤੀ ਜੇ ਵੀਰ ਨੇ।
ਹਾਂਜੀ,
ਤੇ ਇਹ ਵੀ ਮੇਲਾ ਲੁੱਟਣ ਵਾਲੀ ਗੱਲ ਜੇ, ਕੋਈ ਸਾਂਭ ਜਾ ਕੇ ਕਰ ਲੂਗਾ ਤੇ ਚਲੋ ਦੁੱਧ 12 13।
ਮੇਲਾ ਲੁੱਟਣ ਵਾਲੀ ਭਾਜੀ ਗੱਲ ਆ। ਆ ਵੇਖ ਲਓ, ਇਸ ਤਰ੍ਹਾਂ ਹੀ ਮਨਜੋਤ ਸਾਡਾ ਇਸ ਤਰ੍ਹਾਂ ਥਣ ਖਿੱਚਦਾ ਰਹਿੰਦਾ ਇਹਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਵੇਖ ਲਓ।
ਸੀਲ ਸੂਲ ਇਹ ਵੀ ਬਹੁਤ ਜੇ ਕਰਮ ਵਾਲੀ।
ਹਾਂ,
ਹੂੰ।
ਤੇ ਆਹ ਭਾਜੀ ਕਿਵੇਂ ਆ?
ਇਹ ਭਾਜੀ ਸੂਣ ਵਾਲੀ ਆ ਮਹੀਂ।
ਅੱਛਾ ਜੀ,
ਇਹ ਇੱਥੋਂ ਪਿੰਡੋਂ ਤਾਏ ਦੇ ਮੁੰਡੇ ਕੋਲ ਲਈ ਆ ਤੇ ਮੈਂ ਬਹੁਤ ਚੰਗੀ ਆ, ਤੁਹਾਨੂੰ ਖੋਲ ਕੇ ਵਿਖਾਉਣਾ।
ਠੀਕ ਆ।
ਇਹ ਦੇਣਾ ਜਿੱਦਾਂ ਹੈਗੇ ਆ।
ਅੱਛਾ, ਗੱਭਣ ਤਿਆਰ।
ਹਾਂਜੀ, ਗੱਬਣ ਜੇ ਭਾਜੀ।
ਠੀਕ ਹੈ, ਠੀਕ ਹੈ ਜੀ। ਬਹੁਤ ਯਾਰ ਕਰਨੇ ਆ, ਠੀਕ ਹੈ, ਠੀਕ ਹੈ।
ਕੋਈ ਨਹੀਂ।
ਲਓ ਜੀ, ਕਰੋ ਚੈੱਕ ਜੈਡ ਬਲੈਕ ਤੇ ਸਿੰਗ ਸੁੰਗ ਵੀ ਚੈੱਕ ਕਰ ਸਕਦੇ ਜੀ, ਐਨ ਗੋਲ ਕੀਤੇ ਸਿੰਗ। ਇਹ ਸੂਆ ਭਾਜੀ ਕਿੰਨਵਾਂ ਸੂਗੀ?
ਉਹ ਤੀਸਰਾ ਭਾਜੀ ਝੋਟੀ ਸੂਣੀ ਆ।
ਹੂੰ।
ਸੂਆ ਤੀਸਰਾ ਸੂਗੀ ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੀ, ਗਿੱਠੋਂ ਬਾਹਰ ਜਾਂਦਿਆ ਵਾ।
ਹੂੰ।
ਹਾਂਜੀ, ਲੇਵਾ ਥੋੜਾ ਜਿਹਾ ਗਾਂਹ ਨੂੰ ਰੱਖੂ,
ਅੱਛਾ ਜੀ,
ਤੱਕ ਥੋੜੀ ਗਾਂਹ ਆ।
ਦੁੱਧ ਨੂੰ ਬਹੁਤ ਚੰਗੀ ਏਦਾਂ।
ਹੂੰ।
ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਦੁੱਧ ਭਾਈ 11-12 ਕਿਲੋ ਦਿੰਦੀ ਆ।
ਅੱਛਾ ਜੀ, ਤੇ 11 12 ਲੀਟਰ ਬੜਾ ਦੁੱਧ ਹੁੰਦਾ।
ਹਾਂ ਵੇ, ਹਾਂ ਬਿਲਕੁਲ ਭਾਜੀ। ਤੇ ਇਹ ਵੀ ਧੱਕ ਥੋੜੀ ਜਿਹੀ ਗਾਂਹ ਰੱਖਦੀ ਆ।
ਲਓ ਜੀ 11। ਅੱਛਾ ਜੀ,
ਆ ਵੀ ਸੀਲ ਬੜੀ।
ਸੀਲ ਬਹੁਤ ਜ਼ਿਆਦੀ ਇਹਦੀ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਮਨਜੋਤ ਬਾਈ ਕਹਿੰਦਾ ਇੱਥੇ ਵੀ ਬੜੀਆਂ ਵਾ ਤੇ ਡੰਗਰਾਂ 'ਚ ਵੜਿਆ ਰਹਿੰਦਾ ਜਦੋਂ ਵੀ ਆਈਏ ਅਸੀਂ।
ਹਾਂਜੀ ਹਾਂਜੀ
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਬੜਾ ਇਹਨੂੰ।
ਹਾਂਜੀ
ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਚੌਵਾਂ ਸਾਈਡਾਂ ਤੋਂ, ਇਹ ਨਹੀਂ ਵੀ ਮਗਰਲੀ ਸਾਈਡ ਤੋਂ ਦਿਖਣ ਆ, ਅਗਲੀ ਸਾਈਡ ਤੋਂ ਵੀ ਦਿਖਾਉਂਦੇ ਆ। ਬੜਾ ਜ਼ਿਆਦਾ ਗੈਪ ਤੇ ਥਣ ਲੱਗਾ ਵਾ ਤੇ ਚੱਡਾ ਧੁੰਨ ਨੂੰ ਲਾਇਆ ਪਿਛਾਕਰੀ ਭਾਵੇਂ ਧੱਕ ਥੋੜੀ ਗਾਂਹ ਨੂੰ ਆ ਜੀ।
ਹਾਂਜੀ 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 ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਹੈ?
ਇਹਦਾ ਮੁੱਲ 85,000 ਜੀ।
ਅੱਛਾ ਜੀ, ਸਾਂਭ ਛੱਡ ਦਈਏ ਇਹਦੀ ਵੀ।
ਹਾਂਜੀ। ਚਲੋ 80,000 ਦੀ ਦੇ ਦਈਏ।
ਚਲ ਹਾਂ ਨਾ ਹੀ ਨਿਬੇੜ ਦਈਏ।
ਹਾਂ ਨਾ, 75,000 ਦੇ ਵਿੱਚੋਂ 500 ਰੁਪਇਆ ਛੋੜ।
ਨਹੀਂ ਜੋਸਿਆ ਹੋਰ ਕਰ ਦਈਏ
ਹਾਂ,
ਚਲੋ ਲਾਸਟ 72,000 ਦੀ ਦੇ ਦਾਂਗੇ।
ਵੀਰ ਜੀ। ਇਹ ਹਾਂ ਨਾ 70,000 ਦੀ ਝੋਟੀ ਦਵਾਂਗੇ ਆਪਾਂ।
ਅੱਛਾ ਜੀ, ਲਓ ਜੀ, ਹਾਂ ਪਿਓ ਪੁੱਤਾਂ ਦੀ ਲੱਗੀ ਰੇਸ, ਪਿਓ
ਹਾਂਜੀ, ਵੇਖੋ ਭਾਜੀ, ਠੰਡੀ ਇਹ ਵੀ ਬੜੀ ਹੈ।
ਹੂੰ।
ਪੁੱਤਾਂ ਦੀ ਲੱਗੀ ਰੇਸ
ਹਾਂ ਹਾਂਜੀ, ਮੈਂ ਜਾਣ
ਛੱਡੀ ਜਾਂਦੇ ਆ ਦੋਵੇਂ,
ਛੱਡੀ ਜਾਂਦੇ।
ਦਈਏ ਹੈਂ।
ਕੋਈ 3000 ਲਾਈ ਜਾਂਦਾ, ਕੋਈ 5000 ਲਾਈ ਜਾਂਦਾ।
ਆ ਵੇਖੋ ਵੀਰ ਜੀ ਝੋਟੀ।
ਲਓ ਜੀ, 70,000 ਦੀ ਇਹ ਬਿਲਕੁਲ ਤਿਆਰ ਹੈ, ਕੋਈ ਭਰਾ ਲੈ ਜੂ ਸਾਂਭ ਲਾ ਤੇ ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀ ਨੇ।
ਹਾਂ ਭਾਜੀ ਚਰਨਜੀਤ, ਆ ਝੋਟੀ ਨਾ ਜਿਹੜੀ, ਇਹ ਝੋਟੀ ਨੂੰ 8ਵਾਂ ਮਹੀਨਾ ਲੱਗ ਗਿਆ ਜੀ।
ਹਾਂਜੀ।
ਅੱਛਾ ਜੀ, ਠੀਕ ਹੈ।
ਠੀਕ ਆ, ਇਹਦੇ ਲਈ 5-6 ਕਿਲੋ ਦੁੱਧ ਜੀ ਹੁਣ।
ਅੱਛਾ, 8ਵਾਂ ਮਹੀਨਾ ਲੱਗ ਗਿਆ
ਹਾਂ, 8ਵਾਂ ਲੱਗ ਗਿਆ, 5-6 ਕਿਲੋ ਦੁੱਧ ਜਿਹਦੇ 14 ਕਿਲੋ ਦਾ ਪਹਿਲਣ ਦਾ ਰਿਕਾਰਡ ਜੀ ਇਹਦਾ।
ਸੱਜਰ ਦਾ। ਲਓ ਜੀ।
ਹਾਂ, ਇਹ ਨਾ ਮੰਨ ਲਓ ਮੇਰਾ ਸੱਜਣ ਆ, ਅੰਕਲ ਹੀ ਆਪਣੇ ਇੱਧਰ ਨਾਗੋਗੇ, ਇਹ ਉਹਨਾਂ ਕੋਲ ਮੈਂ ਝੋਟੀ ਲਿਆਂਦੀ ਆ ਤੇ ਉਹਨਾਂ ਕੋਲ ਕਿਉਂਕਿ ਮੰਨ ਲਓ ਆ ਬਜ਼ੁਰਗ ਹੋ ਗਏ ਆ ਤੇ ਉਹਨਾਂ ਨਾਲ ਮੰਨ ਲਓ ਝੋਟੀ ਉਧਰੋਂ ਮੰਗਾਈ ਸੀ ਹਰਿਆਣੇ ਤੋਂ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ, ਹਰਿਆਣਿਓਂ।
ਹਾਂ, ਬਾਕੀ ਜਿਹੜਾ ਵੀਰ ਵੀ ਲੈ ਜਾਊ, ਪੂਰੀ ਗਰੰਟੀ ਨਾਲ ਆਪਾਂ ਝੋਟੀ ਦੇਵਾਂਗੇ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ।
ਠੀਕ ਆ, ਕੋਈ ਵੀ ਲੈ ਜੇ ਭੈਣ ਭਰਾ, ਫੁੱਲ ਗਰੰਟੀ ਤੇ ਝੋਟੀ ਦੇਵਾਂਗੇ ਆਪਾਂ।
ਲਓ ਬਾਈ ਜੀ, ਹਰਿਆਣੇ ਦੀ ਝੋਟੀ ਜੇ, ਤੋਕੜ ਗੱਬਣ, 8 ਮਹੀਨਿਆਂ ਦੀ ਚੈੱਕ ਪਾਸ ਤੇ 5-6 ਲੀਟਰ ਜਿਹੜਾ ਦੁੱਧ ਵੀ ਤਿਆਰ ਆ।
ਹਾਂ, ਚੈੱਕ ਪਾਸ। ਹਾਂ ਹਾਂਜੀ, ਹਾਂ, ਬਹੁਤ ਠੰਡੀ ਸੀਲ ਭਾਜੀ।
ਲਓ ਬਾਈ ਜੀ, ਆਪ ਛੱਡਣੀ ਪਊਗੀ।
ਹਾਂ, ਆਪ ਛੱਡਣੀ ਭਾਜੀ ਪਊਗੀ।
ਕਰੋ ਜੀ ਚੈੱਕ, ਪਿਓਰ ਮੋਹਰਾ ਨਸਲ ਦੀ ਆ ਗਈ ਜੇ। ਤੇ ਕਰੋ ਥਣ ਥੁਣ ਵੀ ਬੜਾ ਚੰਗਾ ਲੱਗਾ ਕਰਮ ਵਾਲੀ ਦੇ। ਇਹ ਵੀ ਕਮੇਟੀ ਹੈ ਤੁਹਾਡੀ, ਜੇ ਕੋਈ ਲੈ ਜੂ ਭਰਾ ਦੇ।
ਹਾਂਜੀ ਬਿਲਕੁਲ ਭਾਜੀ, ਇਹ ਕਮੇਟੀ ਜੇ,
ਤੇ ਕਰੋ ਜੀ face quality, pure jet black ਮੋਹਰਾ ਨਸਲ ਦੀ ਆ।
ਬਹੁਤ ਚੰਗੀ ਝੋਟੀ ਆ।
ਹੂੰ।
ਤੇ ਸਿੰਗ ਸੁੰਗ ਵੀ ਚੈੱਕ ਕਰ ਸਕਦੇ ਆ, ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਕੱਦ ਵਜਨ ਨਾਲੋਂ ਵੀ ਬਾਕਮਾਲ ਹੀ ਹੋਈ ਪਈ ਆ।
ਲਓ ਬਾਈ, ਲਾਗੇ ਤੋਂ ਚੱਡਾ ਚੁੱਡਾ ਤੁਹਾਨੂੰ ਦਿਖਾਉਂਦੇ ਤੋਕੜ ਗੱਭਣ ਦਾ।
ਲਾਸ਼
ਲਓ ਜੀ, ਕਰੋ ਜੀ ਚੈੱਕ ਥਣ, ਇਹਨੂੰ ਵੀ ਕੱਲਾ ਕੱਲਾ ਲੱਗਾ ਵਾ ਤੇ ਸੱਜਰ ਦਾ ਜੀ 14 ਕਿਲੋ ਦਾ ਰਿਕਾਰਡ।
ਪਹਿਲਾਂ ਦਾ ਹੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੁੱਲ ਭਾਜੀ ਇਹਦਾ ਹੈ ਹੋਣਾ?
ਇਹਦਾ ਮੁੱਲ 85,000 ਜੀ।
ਅੱਛਾ ਜੀ।
ਹਾਂਜੀ।
ਹਾਂ ਨਾ ਵੀ ਲਾ ਦਈਏ ਰੇਸ ਯਾਰ ਪਿਓ।
ਹਾਂ ਨਾ 80,000 ਦੀ ਦੇ ਦੇਈਏ।
ਇਹਦੇ ਵੀਰ ਜੀ ਝੋਟੀ ਮੈਂ ਦੱਸਣ ਲੱਗਾ ਗੱਲ ਵੀ ਇਹ 2 ਮਹੀਨਿਆਂ 2.25 ਨੂੰ ਢਾਈਆਂ ਨੂੰ ਸੂੰਦੀ ਆ।
ਅੱਛਾ ਜੀ।
ਇਹਦਾ ਨਾਲ 1.5 ਲੱਖ ਦੀ ਝੋਟੀ ਫੇਰ ਆ।
ਫੇਰ ਹੈਗੀ ਸਾਂਭ ਛੱਡਤੀ ਏ।
ਹਾਂ, 1.40 ਦੀ ਲਿਆਂਦੀ ਸੀ ਉਹਨਾਂ ਨੇ।
ਠੀਕ ਆ, ਠੀਕ ਆ।
ਹਾਂਜੀ।
ਹਾਲੇ ਹੁਣ ਗਾਂਹ ਦੂਜੇ ਨੂੰ ਵਧੂਗੀ ਦੋ।
ਤੇ ਆਪਾਂ ਮੰਨ ਲਓ, ਹਾਂ ਬਸ ਚਲੋ ਡੇਢ ਦੀ ਤੇ ਵਿਕੂਗੀ ਨਾ,
ਹਾਂ,
ਹੂੰ।
ਤੇ ਮੰਨ ਲਓ ਬਹੁਤੀ ਨਹੀਂ ਆ, 2 ਮਹੀਨਿਆਂ 'ਚ ਕਿੰਨਾ ਕੀ ਖਾ ਜੂਗੀ?
ਕਿੰਨਾ ਖਾਜੂ ਕੁਝ ਨਹੀਂ ਤੇ।
ਸਹੀ ਹੈ ਨਾ?
ਹਾਂ
ਤੇ ਜੋ ਸਿਆ ਕਰਦੇ ਲਾਸਟ ਹੀ ਕਰਦੇ 100 ਰੁਪਈਆ ਛੋਟ ਹੀ। ਨਾ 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 ਨਾ, ਗਲਤ ਆ,
70,000 ਦੀ ਦੇ ਦਾਂਗੇ ਲਾਸਟ।
ਗਲਤ ਹੋ ਗਿਆ।
ਗਲਤ ਆ।
ਗਲਤ ਹੋ ਗਿਆ। ਹਾਂ, ਉਹ ਤਾਂ ਆਪਾਂ 70,000 ਤੋਂ ਬਾਹਰ ਝੋਟੀ ਆਪ ਲਈ ਆ। ਇਹ ਵੀ ਜੀ ਹਾਂ ਨਾ 75,000 ਦੀ ਆਪਾਂ ਝੋਟੀ ਦੇਣੀ ਆ।
ਹਾਂ।
ਠੀਕ ਆ ਜੀ।
ਆਹ
ਲਓ ਜੀ, ਮਨਜੋਤ ਕਹਿੰਦਾ ਰੇਸ ਲਾਈ ਮੈਂ, ਪਰ ਮੰਨੀ ਨਹੀਂ ਬਾਪੂ ਨੇ
75 ਦੀ, 70 ਨਿਕਲ ਗਿਆ ਵਾ।
ਨਹੀਂ, ਉਹਦੇ ਮੂੰਹ
ਮੇਰੀ।
ਨਹੀਂ ਨਹੀਂ ਨਿਕਲਿਆ
ਚੋਂ ਨਿਕਲ ਗਈ ਆ 70,000।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਉਹ ਹੀ ਨਾ 70 ਦੀ, ਚੱਲ ਕੋਈ ਨੀ।
ਹਾਂ, ਕੋਈ ਗੱਲ ਨਹੀਂ।
ਹਾਂ ਨਹੀਂ, 75,000 ਦੀ ਦਵਾਂਗੇ, ਇਹ ਚੋਂ ਆਪਣੀ ਖੁਸ਼ੀ ਨਾਲ 100 ਕਰ ਦਈਏ, 500 ਰੁਪਈਆ ਕਰ ਦਈਏ ਛੋਟ।
ਠੀਕ ਹੈ,
ਬਾਕੀ ਇਹ ਵੀ ਝੋਟੀ ਬਹੁਤ ਹੀ ਜ਼ਿਆਦਾ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਭਣ, ਇਹ ਵੀ ਕਮੇਟੀ ਇਹਦੇ ਅੱਧੋ ਆਧੀ ਬਾਈ ਨੇ ਸਾਂਭ ਛੱਡਤੀ ਆ।
ਹਾਂ ਹਾਂਜੀ
ਕੋਈ 2 ਮਹੀਨੇ ਸਾਂਭ ਕਰ ਲੂਗਾ ਭਰਾ ਤੇ ਚਲੋ ਰੁਪਈਏ ਚਾਰ ਜੇ ਵੱਟਣੇ ਵੀ ਵੱਟ ਸਕਦਾ, ਨਹੀਂ ਤੇ ਦੁੱਧ ਨੂੰ ਖਰੀ ਆ।
ਹਾਂਜੀ ਹਾਂ ਬਸ। ਆ ਵੀ ਝੋਟੀ ਭਾਈ ਰਣਜੀਤ ਭਾਈ ਬਹੁਤ ਚੰਗੀ ਝੋਟੀ ਆ ਵੀ, ਮੈਂ ਖੋਲ ਕੇ ਤੁਹਾਨੂੰ ਵਿਖਾਉਣਾ।
ਠੀਕ ਹੈ ਜੀ।
ਇਹ ਵੀ ਦੂਜੇ ਸੂਏ ਸੂਣੀ ਆ ਤੇ ਉਧਰ ਦੀ ਝੋਟੀ ਆ, ਤੇ 10 ਕੁ ਦਿਨ ਖੜਦੀ ਝੋਟੀ।
ਫੜ। ਠੀਕ ਹੈ ਜੀ। ਲਓ ਜੀ, ਇਹ ਵੀ ਉਧਰ ਦੀ ਝੋਟੀ ਜੇ, ਪਿਓਰ ਮੋਹਰਾ ਨਸਲ ਦੀ ਇਹ ਵੀ ਆ ਗਈ। ਤੇ ਥਣ ਥੁਣ ਇਹਨੂੰ ਵੀ ਕੱਲਾ ਕੱਲਾ ਲੱਗਾ ਵਾ। ਤੇ ਇਹ ਭਾਈ ਕਿੰਨਾ ਕੱਢਦੀ ਟਾਈਮ ਦੱਸਿਆ?
ਇਹਦੇ ਭਾਈ ਇਹ ਜੱਗੇ ਭਾਈ 12-13 ਦਿਨ ਹੈਗੇ ਜੇ ਸੂਣ ਚ ਝੋਟੀ, ਬਾਕੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ, ਠੀਕ ਹੈ। ਪਹਿਲਾ ਦੂਜਾ ਸੂਣਾ ਨੇ?
ਦੂਜਾ ਸੂਆ ਭਾਈ ਸੂਣਾ ਜੀ।
ਕਿੰਨਾ ਕੁ ਰਿਕਾਰਡ ਰਿਹਾ ਦਾ ਮਿਲਕ?
ਰਿਕਾਰਡ ਭਾਈ 11-12 ਕਿਲੋ ਦਾ ਪਹਿਲਾਂ ਦਾ।
ਪਹਿਲਾਂ ਦਾ 11-12 ਲੀਟਰ ਦਾ।
ਇਹ ਵੀ ਹਰਿਆਣੇ ਦੀ ਝੋਟੀ, ਇੱਧਰ ਦੀ ਨਹੀਂ ਆ।
ਠੀਕ ਆ। ਤੇ ਲਓ ਜੀ, ਬਿੰਦੀਆਂ ਵਾਲਾ ਚੱਡਾ ਇਹਨੂੰ ਵੀ ਕਰਮ ਵਾਲੀ ਨੂੰ ਲੱਗਾ ਜੇ।
ਹਾਂਜੀ, ਬਣੂ ਬਹੁਤ ਭਾਜੀ ਇਹ ਵੀ।
ਤੇ ਥਣ ਥੁਣ ਇਹਨੂੰ ਵੀ ਕੱਲਾ ਕੱਲਾ ਲੱਗਾ ਤੇ ਦਿਨ ਲੈ ਜੂਗੀ 10 ਹੋਰ।
ਹਾਂਜੀ
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਦੇ।
ਹਾਂਜੀ
ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਇਹਦਾ ਮੁੱਲ ਲੱਖ ਜੋ।
ਅੱਛਾ ਜੀ।
ਹਾਂਜੀ।
ਮਾਨਤਾਨ
ਹਾਂ ਨਾ
ਹਾਂ ਨਾ 95,000 ਦੀ ਦੇ ਦਈਏ।
ਹੋਰ ਜਾਣ ਦਿਓ ਥੋੜੇ ਜਿਹੇ।
ਚਲੋ 90 ਦੀ ਦੇ ਦਾਂਗੇ ਲਾਸਟ ਵਿੱਚੋਂ 100 ਰੁਪਈਆ ਛੋੜ।
ਭਾਈ ਲਾਸਟ 90,000 ਦੀ ਝੋਟੀ ਦਵਾਂਗੇ।
ਅੱਛਾ ਜੀ।
ਬਾਕੀ ਜਿਹੜਾ ਵੀ ਲੈ ਜੂ, ਝੋਟੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ, ਠੀਕ ਆ। ਲਓ ਭਾਈ, 90,000 ਦੀ ਜਿਹੜੇ ਦੁੱਧ ਭਾਈ ਕਿੰਨਾ ਭਰੂਗਾ ਇਹਦੀ?
ਦੁੱਧ ਭਾਜੀ ਚਲੋ ਗਰਮੀ ਗੁਰਮੀ ਆ, 12 ਤੋਂ ਪਲੱਸ ਹੀ ਜਾਊਗੀ।
ਅੱਛਾ ਜੀ।
ਹਾਂਜੀ
ਠੀਕ ਆ। ਲਓ ਬਾਈ, 12 ਤੋਂ ਪਲੱਸ ਜਿਹੜਾ ਦੁੱਧ ਕੱਢੀ ਜਾਊਗੀ ਤੇ 90,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਉਹ ਚੋਂ ਛੋੜ ਹੀ ਹੋਣੀ 100 200।
ਹਾਂਜੀ ਹਾਂਜੀ।
ਤੇ ਆਹ ਭਾਜੀ ਵੱਡੀ ਝੋਟੀ ਕਿਵੇਂ ਦਾ?
ਇਹ ਵੇਖੋ ਭਾਈ ਝੋਟੀ, ਇਹ ਖੋਲ ਕੇ ਪਹਿਲਾਂ ਵਿਖਾਈਏ, ਬੱਚਾ ਲਾ ਕੇ ਵਿਖਾਈਏ?
ਜਿੱਦਾਂ ਤੁਹਾਡੀ ਇੱਛਾ।
ਖੋਲ ਦੋ ਪਹਿਲਾਂ, ਖੋਲ ਦੋ ਇੱਕ ਵਾਰੀ।
ਚੱਲ ਮਨਜੋਤ ਸਿੰਘ ਲੈ ਖੋਲ ਦਈਏ, ਪਹਿਲਾਂ ਖੋਲ ਕੇ ਵਿਖਾਉਂਦੇ ਆ।
ਹਾਂ,
ਵੇਖੋ ਭਾਈ ਝੋਟੀ ਹੈ, ਬੰਦੇ ਦੇ ਸਿਰ ਨੂੰ ਉੱਚੀ ਆ।
ਬੱਚਾ ਲਾ ਕੇ।
ਤੇ ਕੋਈ ਨਹੀਂ ਕੋਈ ਜਿੱਦਾਂ
ਫੇਰ ਦਿਖਾ ਦਾਂਗੇ ਖੋਲ ਕੇ ਇੱਕ ਵਾਰੀ, ਬੱਚਾ ਲਾ ਕੇ ਵੀ।
ਲਓ ਜੀ, ਵੱਡੀ ਝੋਟੀ ਆ ਗਈ ਜੇ ਵੱਡੀ।
ਉਹ ਤੇ ਛੱਡ ਭਾਈ।
ਕਿੰਨਾ ਇੱਕੋ ਭਾਜੀ ਇਸ ਟਾਈਮ?
ਬੋਲਾ ਹੀ ਭਾਜੀ 12 ਕਿਲੋ ਤੋਂ ਪਲੱਸ ਆ।
ਬੌਲਾ ਬੌਲਾ ਹੀ।
ਹਾਂਜੀ, 12 ਤੋਂ ਪਲੱਸ ਜੀ।
ਤੇ ਇਹਦੇ ਪਿੱਛੇ ਜਵਾਕ?
ਹਾਂ, ਕੱਟਾ ਜੀ ਭਾਜੀ, ਇਹ ਵੀ ਕੱਲ ਰਾਤ ਦੀ ਸੂਈ ਆ।
ਇਹਦੇ ਪਿੱਛੇ ਮੇਲ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਵੀ, ਬਿਲਕੁਲ ਤਾਜੀ ਸੂਈ ਇਹ ਵੀ। ਤੇ 12 ਲੀਟਰ ਜਿਹੜਾ ਬੌਲਾ ਹੀ ਬੌਲਾ।
ਰਣਜੀਤ ਭਾਜੀ, ਇਹ ਕੱਲ ਰਾਤ ਦੀ ਸੂਈ ਆ ਝੋਟੀ।
ਅੱਛਾ ਜੀ।
ਠੀਕ ਜੀ।
ਹਾਂ, ਇਹ
ਲਓ ਜੀ, ਸੱਜਰ ਸੂਈ, ਬਿਲਕੁਲ ਤਾਜੀ, ਜੈਡ ਬਲੈਕ ਹੈ ਵੀ, ਚੰਗੇ ਤਗੜੇ ਕੱਦ ਕਾਠ ਵਾਲੀ ਆ
ਆ ਹੁਣ ਲੈ ਜਾਓ।
ਐਨ ਖੜੀ
ਤੇ ਕੱਦ ਚਲੋ ਸਾਰੀਆਂ ਦੇ ਚੰਗੇ ਆ, ਬਾਕੀ ਇਹ ਉਹਨਾਂ ਨੂੰ ਵੀ ਘੱਟ ਦੀ ਹੈ।
ਇਹਦਾ ਬਹੁਤਾ ਵੱਡਾ ਕੱਦ ਆ ਭਾਜੀ।
ਐਨ ਐਚ ਐਫ ਗਾਂ ਵਰਗਾ ਹੀ ਬਹਾਨਾ ਲੱਗਾ ਤੇ ਕੱਲਾ ਕੱਲਾ ਥਣ ਗਿੱਠ ਗਿੱਠ ਤੇ ਲੱਗਾ ਵਾ।
ਹੂੰ, ਲੈ ਆਓ, ਲੈ ਆਓ।
ਲੈ ਗਏ ਭਾਜੀ?
ਲੈ ਇੱਕ ਬੱਚਾ ਲਾ ਕੇ ਫੇਰ ਤੋਰ ਲਾਂਗੇ।
ਹਾਂ, ਕੋਈ ਨਹੀਂ, ਬੱਚਾ ਲਾ ਕੇ।
ਲਓ ਜੀ ਭਾਈ, ਇਹ ਕਿੰਨੇ ਦੁੱਧ ਵਾਲੀ ਆ?
ਇਹ ਭਾਜੀ 15 ਤੋਂ ਪਲੱਸ ਵਾਲੀ ਹੈ ਝੋਟੀ।
ਅੱਛਾ ਜੀ।
ਇਹ ਆਪਣੇ ਸੱਜਣ ਕੋਲ ਹੀ ਆਈ ਆ।
ਤੇ ਸੂਆ ਕਿੰਨਵਾਂ ਸੂਈ ਆ?
ਉਹ ਦੂਜਾ ਭਾਜੀ ਕਹਿੰਦੇ ਆ ਉਹ।
ਅੱਛਾ ਜੀ।
ਘਰ ਵਾਲੇ ਵੀਰ ਵੀ ਦੂਜੇ ਸੂਏ ਲਾ ਕੇ ਵਿਖਾ ਦਈਏ।
ਲਾ ਦੋ, ਲਾ ਦੋ, ਲਾ ਦੋ।
ਹਾਂ, ਲਾ ਲਓ, ਕੋਈ ਗੱਲ ਨਹੀਂ।
ਗਾਂ ਇੱਕ ਦੋ ਮੜੀ।
ਲਓ ਜੀ, ਦੂਜਾ ਸੂਆ ਸੂਈ ਜੀ ਤੇ 15 ਤੋਂ ਪਲੱਸ ਦੁੱਧ ਵਾਲੀ ਆ ਝੋਟੀ।
ਮੰਨ ਲਓ ਗਰਮੀ 15 ਕਿਲੋ ਤੇ ਆਰਾਮ ਨਾਲ ਹੀ ਕਰ ਜੂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮਜੋ ਸਿਆ ਕਰ ਥੱਲੇ। ਹਾਂ,
ਲਓ ਜੀ, ਬਾਕੀ ਤੁਹਾਨੂੰ ਲਾਈਵ ਹੀ ਆਪਾਂ ਇਹਦੀ ਦਿਖਾ ਦੇਣੀ ਆ ਧਾਰਾਂ ਧੂਰਾਂ ਤੇ ਪਸਮਾ।
ਕੋਈ ਨਹੀਂ, ਕੋਈ ਨਹੀਂ, ਚੁੰਗ ਲਈ, ਚੁੰਗ ਲਈ, ਚੁੰਗ ਲਈ। ਪਾ ਦੇ, ਉਰਲੇ ਪਾ ਦੇ।
ਉਹ ਤਾਂ
ਮਨਜੋਤ, ਐਨ ਵੇਖ। ਠੀਕ ਹੈ।
ਇੱਧਰ ਆਇਆ।
ਉਹ ਮੂੰਹ ਵੱਢਦਾ, ਪਿੱਛੇ ਨੂੰ ਆ ਜਾਂਦਾ ਨਾ।
ਬੱਚਾ ਨਾ ਕੱਲ ਰਾਤ ਦੀ ਸੂਈ ਭਾਜੀ ਇਹ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਭਾਜੀ ਵੇਖ ਲਓ, ਸਫਾਈਆਂ ਵੇਖ ਲਓ ਬਹਾਨੇ ਦੀਆਂ ਕਿ ਗਿੜ ਗਿੜ ਤੇ ਜਿਹਨੂੰ ਕਹਿੰਦੇ ਥਣ ਲੱਗਾ।
ਹੂੰ।
ਬਿਲਕੁਲ ਸਹੀ ਗੱਲ ਹੈ।
ਸਹੀ ਆ ਕਿ ਨਹੀਂ?
ਹਾਂਜੀ।
ਮਾਰ ਕੇ ਪਾਣੀ ਪਾ ਦੂੰਗੀ।
ਇੱਧਰ ਹੀ ਪਾਣੀ।
ਲਓ ਜੀ, ਪਸਮਾ ਤੁਹਾਨੂੰ ਦਿਖਾਉਂਦੇ ਆਪਾਂ ਲਾਗੇ ਤੋਂ, ਐਨ ਕਿੱਲਾ ਗੜਵਾ ਪਸਮਾ ਵਾ। ਥਣ ਵੀ ਨੋਕ ਵਾਲਾ ਹੀ ਤੇ ਚਵਾਈ ਇਹਦੀ ਭਾਈ ਇੱਕ ਨੰਬਰ ਹੋਊਗੀ।
ਹਾਂ, ਜੋ ਪਸੰਦ ਆਈ ਨੇ। ਲਓ ਜੀ ਜੱਗੇ ਭਾਜੀ, ਵਿਖਾਓ।
ਜਿਹੜੀ ਮਾਰਦਾ।
ਠੀਕ ਹੈ ਜੀ। ਲਓ ਭਾਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਇਹਦਾ ਪਸਮਾ ਤੇ ਚਵਾ। ਕੋਠੇ ਜਿੱਡੀ ਝੋਟੀ ਆ।
ਹਟ ਜਾ ਮਨਜੋਤ ਤੋਂ ਇੱਧਰ ਹੋ ਜਾ।
ਲਓ ਜੀ, ਅਗਲੇ ਥਣਾਂ ਦੀ ਚਵਾਈ ਇਹਦੇ ਐਨ ਮੋਟਰ ਵਾਲਾ ਹਿਸਾਬ ਆ, ਬਿਲਕੁਲ ਗੋਲ ਧਾਰ ਆ, ਭੋਲੀ ਚਵਾਈ ਆ।
ਤੇ ਆਹ ਵਾਲੇ ਮਗਰਲੇ ਥਣਾਂ ਦੀ ਜੇ।
ਇਹ ਤੇ ਬਿਲਕੁਲ 5 ਸਾਲਾਂ ਦਾ ਬੱਚਾ ਭਰ ਹੋ ਗਿਆ ਨਾ।
ਇਹਦੀ ਭਾਜੀ ਗਾੜ ਕਿੰਨੀ ਕੁ ਹੋ ਗਈ?
ਗਾੜ ਭਾਜੀ ਇਹਦੀ ਜਿਹੜੀ ਘੱਟੋ ਘੱਟ ਵੀ ਆ 2 ਕਿਲੋ ਹੋਊ।
ਠੀਕ ਹੈ, ਲਓ ਜੀ, 2 ਲੀਟਰ ਗਾੜ ਹੀ
ਸਰਦਾਰ ਜੀ ਵੇਖੋ।
ਹੂੰ।
ਮਨਜੋਤ ਸਿੰਘ ਵੇਖ।
ਗਾੜ ਜੇ, 2 ਲੀਟਰ ਵਾਲੀ ਬਿਲਕੁਲ ਪਾਸ ਝੋਟੀ ਹੁੰਦੀ ਆ।
ਥੱਲੇ ਚੋਦੇ ਥੱਲੇ।
ਥੱਲੇ।
ਠੰਡੀ ਜਿੱਥੇ ਮਰਜ਼ੀ ਮਾਰ ਦੇ।
ਜਿੱਥੇ ਚੋਇਆ ਜਾਂਦਾ ਚੋਦੇ, ਕੋਈ ਨਹੀਂ। ਹੈਂ ਹੈਂ ਹੈਂ।
ਲਓ ਜੀ।
ਕਿਆ ਹੈ?
ਮਗਰ ਲੈ ਜੀ ਜੱਗੇ ਨੂੰ ਭਾ।
ਹੂੰ।
ਜੱਗੇ ਭਾਜੀ ਵੇਖੋ ਚਵਾਈ ਕਿਤੇ ਵਾਕਿਆ ਕਿਸੇ ਵਿਰਲੀ ਮੈਨ ਹੁੰਦੀ ਏਦਾਂ ਦੀ ਚਵਾਈ ਝੋਟੀ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਹੂੰ।
ਆਹ ਦੇ ਦੇ ਮੈਨੂੰ ਜੱਗ।
ਜਾਗੀ ਦੇ
ਜਾ ਕੇ ਦੇ ਦੇ ਪੁੱਤ।
ਲਓ ਬਾਈ, ਅਗਲੇ ਥਣਾਂ ਦੀ ਚਵਾਈ ਲੱਗੇ ਜੇ ਆਪਾਂ ਕਰਨ ਤੇ ਮੋਟਰ ਹੀ ਹਿਸਾਬ ਨਾਲ ਕਰੋ ਜੀ ਚੈੱਕ।
ਹੈ ਜੱਗੇ ਭਾਜੀ।
ਹੈ ਗੱਲਬਾਤ।
ਬਿਲਕੁਲ ਪੋਲੀ ਆ ਬਾਈ, ਬਿਲਕੁਲ ਗੋਲ ਧਾਰ ਜੇ ਤੇ ਪੋਲੀ ਆ।
ਕੋਈ ਕਮੀ ਨਹੀਂ ਹੈਗੀ ਭਾਜੀ, ਠੀਕ ਹੈ ਕਿ ਨਹੀਂ?
ਲਓ ਵੀ ਚਵਾਈ ਦੀ ਇੱਕ ਨੰਬਰ ਜਿਹੜੇ ਫੇਰ
ਖੋਲ ਖੋਲ ਕੇ ਵਿਖਾਵਾਂ ਫੇਰ
ਕੁੱਤੀ ਨੂੰ ਪਾਣਾ।
ਖੋਲ ਕੇ ਆਪਾਂ ਦਿਖਾਉਂਦੇ ਪਾ ਯਾਰ ਤੂੰ ਕੁੱਤੀ ਨੂੰ ਦੁੱਧ ਆ ਤੇ।
ਪਾ ਦੇ। ਚਲੋ ਉਹਦੇ ਕਰਮਾਂ 'ਚ ਹੈ ਨਾ।
ਹਾਂਜੀ ਹਾਂਜੀ,
ਹੂੰ।
ਚਰਨਜੀਤ ਭਾਈ ਖੋਲਾਂ ਫਿਰ?
ਹਾਂਜੀ ਹਾਂਜੀ।
ਬਾਹਰ ਨਾ ਕੱਟਾ ਖੁੱਲੀ।
ਨਹੀਂ ਥੱਲੇ ਮਾਰਦੇ ਤਾਂ ਦੰਦ ਨਹੀਂ ਆਉਣੀਆਂ ਕਿਤੇ। ਚਲੋ ਵੀ
ਬਾਹਰ ਲੈ ਜਾਓ, ਕੋਈ ਨਹੀਂ।
ਹਾਂ ਬਿਲਕੁਲ। ਆਇਆ ਪੁੱਤ।
ਲਓ ਜੀ, ਫੇਰ ਤੁਹਾਨੂੰ ਆਪਾਂ ਇੱਕ ਨਾ ਤੋਰ ਕੇ ਦਿਖਾਉਂਦੇ ਆ। ਇਹ ਵੀ ਘਰ ਦਾ ਸ਼ਿੰਗਾਰ।
ਅਜੇ ਲੱਤਾਂ ਨਹੀਂ ਭਾਜੀ ਝੋਟੀ ਨੇ ਚੁੱਕਿਆ।
ਹੂੰ।
ਇਹ ਵੀ ਕੱਲ ਰਾਤ ਦੀ ਜੱਗੇ ਭਾਈ ਸੂਈ ਜੀ, ਇਹਦੇ ਮਗਰ ਵੀ ਕੱਟਾ ਹੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ। ਇਹ ਵੀ ਬਈ ਕੱਲ ਰਾਤ ਦੀ ਸੂਈ ਤੇ ਬਿਲਕੁਲ ਤਾਜ਼ੀ ਹੈ ਤੇ ਚੱਡਾ ਚੁੱਡਾ ਤੁਸੀਂ ਕਰੋ, ਇਹਦਾ ਵੀ ਗਾਂ ਵਰਗਾ ਹੀ ਲੱਗਾ ਵਾ ਤੇ ਕੱਲਾ ਕੱਲਾ ਥਣ ਲੱਗਾ।
ਆਇਆ ਪੁੱਤ ਆਇਆ। ਉਹ ਬੱਚਾ ਤੇਰਾ ਨਹੀਂ, ਕੁੱਤੀ ਹੂੰ।
ਘੁਮਾ ਲਓ ਘੁਮਾ ਲਓ ਕਿਤੇ ਆਉਂਦਾ।
ਆ ਕਮਾਲ ਨੇ।
ਲਓ ਜੀ, ਕਰੋ ਫੇਸ ਕੁਆਲਿਟੀ, ਸਿੰਗ ਸੁੰਗ ਬੜਾ ਚੰਗਾ ਆ ਗਿਆ ਇਹਨੂੰ। ਹੋਰ ਦੂਜਾ ਸੂਆ ਸੂਈ ਆ ਤੇ 15 ਤੋਂ ਪਲੱਸ ਵਾਲੀ ਝੋਟੀ ਆ। ਲਓ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਐਨ ਅੱਗੇ ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਆ।
ਮੈਂ ਇਹ ਕਰਾਂਗਾ ਭਾਜੀ। ਵੇਖੋ ਝੋਟੀ ਭਾਜੀ।
ਕਰੋ ਜੀ ਚੈੱਕ।
ਰਣਜੀਤ ਭਾਜੀ ਵੇਖੋ।
ਲਓ ਬਾਈ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਤੇ ਕੱਲਾ ਕੱਲਾ ਥਣ ਆ।
ਤੇ 5.5 ਦੀ ਭਾਜੀ ਇਹਦੀ ਚਵਾਈ ਜੀ।
ਅੱਛਾ ਜੀ, ਸਵੇਰੇ। ਠੀਕ ਹੈ ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਮਨਜੋਤ ਵੀਰ?
ਇਹਦਾ ਮੁੱਲ 1.30 ਜੋ।
1.30 ਕਰੀਏ ਜਾਇਜ਼?
ਹਾਂਜੀ। 1.25 ਦੇ ਦਈਏ।
ਹੋਰ ਕਰਦੀ ਹਾਂ ਨਾ ਇਹ।
ਲਾਸਟ 1.20 ਦੀ ਦੇ ਦਾਂਗੇ।
ਭਾਜੀ ਇਹ ਚੋਂ ਛੋਟ ਹੀ ਏ।
ਅੱਛਾ ਜੀ। ਲਓ ਬਾਈ ਜੀ, 1,20,000 ਦੇ ਤੇ 15 ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰੂਗੀ ਤੇ ਬੌਲਾ ਹੀ ਬੌਲਾ ਜਿਹੜਾ 12 ਤੋਂ ਪਲੱਸ ਹੈ।
ਹੁਣ ਵੀ 12 ਤੋਂ ਪਲੱਸ ਹੀ ਬੋਲਾ ਏ।
ਬਾਕੀ 12 ਬਾਈ ਕਹਿੰਦਾ ਕਿ ਮੰਨ ਕੇ ਕੋਈ ਲੈ ਲੇ।
ਬਸ ਤੇ ਆ ਵੇਖੋ ਨਾੜੂ ਨਾਲ ਜੇ, ਬਿਲਕੁਲ ਗਿੱਲਾ ਜੇ, ਗਿੱਲਾ ਬੋਲਾ ਬਣਦਾ।
ਤੇ ਨਾੜੂ ਬਿਲਕੁਲ ਤਾਜ਼ਾ। ਠੀਕ ਹੈ ਠੀਕ ਹੈ ਜੀ।
ਹਾਂ
ਉਦਾਂ ਪਤਾ ਲੱਗਣ ਡਿਆ ਪੂਰਾ ਬੱਚਾ
ਠੀਕ ਹੈ ਠੀਕ ਹੈ।
ਹਾਂ ਬਿਲਕੁਲ ਕੂਲਾ ਜੇ।
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਭਾਜੀ ਲਾਸਟ 1.20 ਜੇ।
ਇੱਕ ਵੀ।
ਠੀਕ ਹੈ ਜੀ, ਕਹਿਣਾ ਭਾਜੀ ਹੋਰ ਕੁਝ?
ਵੀਰ ਜੀ ਮੇਰੀ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਬਾਕੀ ਜਿਹੜਾ ਸੂਆ ਡੰਗਰ ਆਪਣੀ ਆਣ ਕੇ ਤੇ ਤਸੱਲੀ ਕਰਕੇ ਖੜੋ, ਠੀਕ ਹੈ ਨਾ?
ਹਾਂਜੀ। ਠੀਕ ਹੈ ਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਜਿਹੜਾ ਗੱਭਣ ਆ ਉਹਨੂੰ ਆਣ ਕੇ ਪਾਸ ਕਰਕੇ ਤੇ ਮੰਨ ਲਓ, ਸਹੀ ਹੈ ਨਾ?
ਹਾਂਜੀ। ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਹੈ ਜੀ। ਲਓ ਭਾਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ ਵੀ ਜਿਹੜਾ ਸੋਇਆ ਇੱਥੇ ਚੋ ਕੇ ਲੈ ਜਾ ਕਰੋ।
ਹਾਂ ਹਾਂਜੀ। ਬਾਕੀ ਚਲੋ ਇਹ ਤੇ ਕੱਲ ਦੀਆਂ ਸੂਈਆਂ ਏ, ਗਿੱਲੇ ਨਾੜੂ ਆ ਹਜੇ ਤੇ ਮੰਨ ਲਓ ਚਮਚਿਆਂ ਨਾਲ ਖਾਣ ਵਾਲਾ ਬੋਲਾ ਇਹਨਾਂ ਦਾ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹਨਾਂ 'ਚ। ਠੀਕ ਹੈ ਠੀਕ ਹੈ ਜੀ।
ਬਾਕੀ ਚੋਣ ਚਵਾ ਮੈਂ ਤਾਂ ਵਿਖਾਤਾ, ਕਈ ਵੀਰ ਕਹਿੰਦੇ ਚੋਣ ਕਿੱਦਾਂ ਏ, ਠੰਡੀਆਂ ਸੀਲ।
ਹਾਂਜੀ ਹਾਂਜੀ।
ਬਹੁਤੇ ਵੀਰ ਜਿਹੜੇ ਆ ਨਾ ਇਹ ਮੰਗਦੇ ਆ ਵੀ ਚਲੋ ਘਰੋਂ ਘਰ ਭੈਣਾਂ ਨੇ ਵੀ ਚੋਣੀਆਂ ਹੁੰਦੀਆਂ ਵੀ ਸੀਲ ਹੋਵੇ, ਠੀਕ ਹੈ ਨਹੀਂ?
ਹਾਂਜੀ ਹਾਂਜੀ ਹਾਂਜੀ, ਉਹਦਾ ਵਾਧਾ ਨਾ ਚਲੋ ਵੀ
ਇਹਨਾਂ ਨੂੰ ਵੀ ਚਲੋ ਜਿੰਨਾ ਵੀ ਹੁਣ ਪਾ ਦਾਂਗੇ ਗਾਂ ਇਹਨਾਂ ਵਾਧੀਆਂ ਹੀ ਜਾਣਾ ਕਰਮਾਂ ਵਾਲੀਆਂ
ਵਾਧੀਆਂ ਜਾਣਾ।
ਹੂੰ।
ਬਿਲਕੁਲ, ਜਾ ਕੇ 25 ਦਿਨ ਤੋਂ ਬਾਅਦ ਡੰਗਰ ਟਿਕਦਾ ਦੁੱਧ ਤੇ।
ਟਿਕਦਾ। ਹਾਂਜੀ।
ਤੇ
ਤੇ ਬਾਕੀ ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਪਸ਼ੂ ਵਧੀਆ ਏ, ਅੱਗੋਂ ਚਲੋ ਜਿਹਨੇ ਲੈਣਾ ਉਹਨੂੰ ਵੀ ਪਤਾ ਹੀ ਆ ਸਾਡੇ ਤੋਂ ਜ਼ਿਆਦਾ, ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ ਜੀ, ਸਿਆਣੇ ਆ ਜੀ, ਸਿਆਣੇ ਹੋ।
ਬਿਲਕੁਲ ਭਾਜੀ।
ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।